ਆਪਣੀ ਅੰਦਰੂਨੀ ਕੋਈ ਵੀ ਅਵਸਥਾ ਦੱਸਣ ਦੇ ਨਾਲ ਕੀ ਉਹ ਚੀਜ਼ ਘਟ ਜਾਂਦੀ ਆ ਜਾਂ ਹੋਣੀ ਬੰਦ ਹੋ ਜਾਂਦੀ ਆ? ਇੱਕ ਵਾਰ ਮੇਰੇ ਨਾਲ ਵੀ ਅਜਿਹਾ ਹੋਇਆ। ਮੇਰੇ ਸਰੀਰ ਦੇ ਵਿੱਚੋਂ ਆਤਮਾ ਨਿਕਲ ਕੇ ਚਲੀ ਗਈ ਕਿਸੇ ਮੰਡਲ ਦੇ ਵਿੱਚ। ਮੈਂ ਉੱਥੇ ਚਿੱਟੇ ਰੰਗ ਦੀ ਬੱਸ ਦੇਖੀ। ਇਹ ਬੱਸ ਮੈਨੂੰ ਪਰਮਾਤਮਾ ਨੇ ਹੀ ਦਿਖਾਈ ਸੀ ਤੇ ਹੌਲੀ ਹੌਲੀ ਮੈਂ ਆਪਣੀ ਬਾਡੀ ਦੇ ਵਿੱਚ ਆ ਗਈ। ਉਸ ਦਿਨ ਤੋਂ ਬਾਅਦ ਮੇਰੇ ਨਾਲ ਕਦੀ ਅਜਿਹਾ ਨਹੀਂ ਹੋਇਆ ਤੇ ਮੈਂ ਇਹ ਦੱਸ ਵੀ ਦਿੱਤਾ ਸੀ ਕਿਸੇ ਨੂੰ, ਸ਼ਾਇਦ ਤਾਂ ਨਹੀਂ ਹੋਇਆ। ਅਵਸਥਾ ਦਾ ਜ਼ਿਕਰ ਇੱਕ ਨਾਮ ਅਭਿਆਸੀ ਸੰਤਾਂ ਮਹਾਂਪੁਰਸ਼ਾਂ ਤੇ ਆਪਣੇ ਹਾਣ ਦੇ ਨਾਮੀਆਂ ਦੇ ਨਾਲ ਕਰ ਸਕਦਾ ਹੈ। ਜੋ ਨਾਮ ਦਾ ਵਪਾਰੀ ਹੀ ਨਹੀਂ, ਉਸ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ। ਇੰਜ ਵੀ ਸੋਚ ਸਕਦੇ ਹਾਂ ਕਿ ਜਦੋਂ ਇੱਕ ਨਾਮ ਅਭਿਆਸੀ ਜੋ ਕਿ ਚੜ੍ਹਦੀ ਕਲਾ ਦੇ ਵਿੱਚ ਹੈ, ਜਦੋਂ ਉਹ ਢਹਿੰਦੀ ਕਲਾ ਵਾਲੇ ਕਿਸੇ ਗੁਰਮੁਖ ਦੇ ਨਾਲ ਆਪਣੀ ਵਿਚਾਰ ਕਰਦਾ ਹੈ, ਹੁਣ ਦੋਵੇਂ ਜੀਵਾਂ ਦੇ ਵਿੱਚ ਵਾਈਬ੍ਰੇਸ਼ਨ ਦਾ, ਉਹਨਾਂ ਦੇ ਔਰੇ ਦਾ ਬਹੁਤ ਫਰਕ ਹੈ। ਇੱਕ ਨਾਮ ਅਭਿਆਸੀ ਨਾਮ ਦੀ ਤਾਕਤ ਦੇ ਨਾਲ ਨਿਖਰਿਆ ਹੋਇਆ ਔਰਾ ਤੇ ਚੰਗੇ ਵਿਚਾਰ ਲੈ ਕੇ ਘੁੰਮ ਰਿਹਾ ਹੈ। ਦੂਜੇ ਪਾਸੇ ਜੋ ਜੀਵ ਹੈ ਉਹ ਮਾਇਆ ਦੇ ਵਿੱਚ ਖੁੱਭਿਆ ਹੋਇਆ ਕਾਲੇ ਰੰਗ ਦਾ ਛੋਟਾ ਸੁੰਗੜਿਆ ਔਰਾ ਲੈ ਕੇ ਘੁੰਮਦਾ ਹੈ। ਉਸ ਦੀਆਂ ਵੀ ਆਪਣੀਆਂ ਵਾਈਬ੍ਰੇਸ਼ਨਾਂ ਨੇ, ਉਸ ਦਾ ਔਰਾ ਹੈ, ਉਹ ਦੂਸਰੇ ਜੀਵਾਂ ਦੇ ਉੱਤੇ ਅਸਰ ਵੀ ਦਿਖਾਉਂਦਾ ਹੈ। ਨਾਮ ਨਾ ਜਪਣ ਵਾਲਾ ਜੀਵ ਜਦੋਂ ਕਿਸੇ ਜੀਵ ਨੂੰ ਵੇਖਦਾ ਹੈ, ਕਿਸੇ ਨਾਲ ਗੱਲ ਕਰਦਾ ਹੈ ਜਾਂ ਕਿਤੇ ਜਾ ਕੇ ਬੈਠਦਾ ਹੈ, ਤਾਂ ਜੋ ਉਸ ਦੀਆਂ ਵਾਈਬ੍ਰੇਸ਼ਨ ਨੇ, ਜੋ ਉਸ ਦਾ ਔਰਾ ਹੈ, ਉਹ ਅਸਰ ਦਿਖਾਉਂਦਾ ਹੈ। ਇਸੇ ਕਰਕੇ ਜਦੋਂ ਆਪਾਂ ਨਾਮ ਅਭਿਆਸੀਆਂ ਦੇ ਕੋਲ ਜਾਂ ਸੰਤਾਂ ਮਹਾਂਪੁਰਸ਼ਾਂ ਦੇ ਕੋਲ ਬੈਠਦੇ ਹਾਂ ਤਾਂ ਆਪਾਂ ਮਹਿਸੂਸ ਕੀਤਾ ਕਿ ਸਾਨੂੰ ਬਹੁਤ ਸੁੱਖ ਮਿਲਦਾ ਹੈ, ਕਿਉਂਕਿ ਨਾਮੀਆਂ ਦਾ, ਸੰਤਾਂ ਮਹਾਂਪੁਰਸ਼ਾਂ ਦਾ ਔਰਾ ਬਹੁਤ ਵੱਡਾ ਹੁੰਦਾ ਹੈ। ਰੁਪਿੰਦਰ ਕੌਰ ਜੀ ਭੈਣ ਜੀ ਨੇ ਇਹ ਕਮੈਂਟ ਕੀਤਾ ਸੀ, ਜੋ ਕਹਿੰਦੇ ਕਿ ਮੈਂ ਮੇਰਾ ਜੋ ਮਨ ਆ ਉਹ ਸਰੀਰ ਦੇ ਵਿੱਚੋਂ ਨਿਕਲ ਕੇ ਕਿਸੇ ਹੋਰ ਮੰਡਲ ਦੇ ਵਿੱਚ ਗਿਆ, ਮੈਂ ਉੱਥੇ ਚਿੱਟੇ ਰੰਗ ਦੀ ਬੱਸ ਵੇਖੀ। ਕਹਿੰਦੇ ਮੈਨੂੰ ਇਹ ਪਰਮਾਤਮਾ ਨੇ ਵਿਖਾਈ, ਫਿਰ ਹੌਲੀ ਹੌਲੀ ਉਹ ਆਪਣੀ ਬਾਡੀ ਦੇ ਵਿੱਚ ਵਾਪਸ ਆ ਗਏ। ਜੋ ਜੀਵ ਨਾਮ ਜਪਦੇ ਧਿਆਨ ਦੇ ਵਿੱਚ ਮਨ ਨੂੰ ਇੱਕ ਚਿੱਤ ਕਰਕੇ ਬੈਠਦੇ ਨੇ, ਉਹਨਾਂ ਦੇ ਨਾਲ ਇਹ ਅਵਸਥਾਵਾਂ ਬਹੁਤ ਵਾਪਰਦੀਆਂ ਨੇ। ਰੋਜ਼ਾਨਾ ਹੀ ਉਹਨਾਂ ਨੂੰ ਕੋਈ ਨਾ ਕੋਈ ਅੰਦਰੋਂ ਅਨੁਭਵ ਹੁੰਦਾ ਹੈ। ਪਰ ਨਾਮ ਅਭਿਆਸੀ ਫਿਰ ਸੋਚਦਾ ਹੈ ਕਿ ਇਹੀ ਮੈਨੂੰ ਦੁਬਾਰਾ ਫਿਰ ਹੋਵੇ, ਪਰ ਉਹ ਦੁਬਾਰਾ ਅਨੁਭਵ ਨਹੀਂ ਹੁੰਦਾ, ਕਿਉਂਕਿ ਮਨ ਹਜੇ ਵਿਚਾਰਾਂ ਦੇ ਵਿੱਚ ਕੱਚਾ ਹੈ। ਸੋ ਇੱਦਾਂ ਦੀ ਵੀ ਕੋਈ ਗੱਲ ਨਹੀਂ ਕਿ ਜੇ ਅਸੀਂ ਆਪਣੀ ਅਵਸਥਾ ਕਿਸੇ ਨੂੰ ਦੱਸਦੇ ਹਾਂ ਤਾਂ ਘਟ ਜਾਂਦੀ ਹੈ। ਅਸੀਂ ਆਪਣੀ ਮਿਹਨਤ ਉਂਝ ਹੀ ਜਾਰੀ ਰੱਖਣੀ ਹੈ ਜਿਵੇਂ ਪਹਿਲਾਂ ਕਰਦੇ ਆ ਰਹੇ ਸੀ।